ਆਏ ਆ ਔਰ ਇਸ ਪਰਿਵਾਰ ਬਾਰੇ ਦੱਸਾਂ, ਇਹ ਪਰਮਜੀਤ ਕੌਰ ਪੰਮੀ ਇਹਦਾ ਨਾਮ ਹੈ, ਇਹਦੇ ਘਰ ਵਾਲੇ ਦਾ ਨਾਮ ਬਲਵਿੰਦਰ ਪਾਲ ਹੈ ਔਰ ਇਹ ਪਰਿਵਾਰ ਕਾਫੀ ਦੇਰ ਤੋਂ ਨਸ਼ੇ ਦਾ ਕੰਮ ਕਰਦਾ ਹੈ ਤੇ ਇਹਨਾਂ ਤੇ ਇਹਦੀ ਬੇਟੀ, ਇਹਦਾ ਪੰਮੀ ਦਾ ਦਿਓਰ ਤੇ ਇਹਦਾ ਘਰ ਵਾਲਾ, ਇਹ 2014-15 ਤੋਂ ਕੰਮ ਕਰ ਰਹੇ ਨੇ ਤੇ ਇਹਨਾਂ ਦੇ ਕਰੀਬ 14-15 ਪਰਚੇ ਦਰਜ ਨੇ, ਜਿਹੜੇ ਇਹ ਤਿੰਨੇ ਸਜ਼ਾ ਯਾਫਤਾ ਵੀ ਹੈਗੇ ਨੇ। ਤੇ ਇਹਨਾਂ ਦੀ ਲੜਕੀ ਸਾਡੀ ਜਿਹੜੀ ਵੀ ਮੀਰਾ, ਉਹ ਪੈਡਲਰ ਲਿਸਟ ਦੇ ਵਿੱਚ ਵੀ ਸ਼ੁਮਾਰ ਹੈ। ਤੋ ਇਹ ਪਰਿਵਾਰ ਕਾਫੀ ਦੇਰ ਤੋਂ ਕੰਮ ਕਰਦਾ ਹੈ ਤੇ ਇਹਨਾਂ ਨੂੰ ਕਈ ਵਾਰ ਵਰਜਿਆ ਵੀ ਗਿਆ। ਹੁਣ ਇਹ ਜਿਹੜੇ ਹੈਗੇ ਨੇ ਕੁਝ ਘਰੋਂ ਵੀ ਲਾਪਤਾ ਨੇ ਤੇ ਇੱਕ ਬੁੜੀ ਇਹਨਾਂ ਦੀ ਮਾਤਾ ਹੈਗੀ ਹੈ ਇੱਥੇ। ਬਾਕੀ ਕਾਰਵਾਈ ਇਹਨਾਂ ਤੇ ਕਰੀ ਜਾ ਰਹੀ ਹੈ ਤੇ ਜੋ ਯੁੱਧ ਨਸ਼ਿਆਂ ਵਿਰੁੱਧ ਚੱਲਦਾ ਹੈ, ਪੰਜਾਬ ਗਵਰਨਮੈਂਟ ਦੀ ਮੁਹਿੰਮ ਜੋ ਚੱਲ ਰਹੀ ਹੈ, ਉਹਦੇ ਅਧੀਨ ਇਹ ਤੇ ਕਾਰਵਾਈ ਕਰਦੇ ਹੋਏ ਅੱਜ ਦੀ ਡਿਮੋਲੀਸ਼ਨ ਕੀਤੀ ਜਾ ਰਹੀ ਹੈ ਅੱਜ ਕਮਿਸ਼ਨਰੇਟ ਲੁਧਿਆਣਾ ਏਰੀਆ ਵਿੱਚ। ਤੇ ਇਹ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ, ਇੱਥੋਂ ਵਾਸੀਆਂ ਨੂੰ, ਲੁਧਿਆਣਾ ਕਮਿਸ਼ਨਰੇਟ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਮਾੜੇ ਕੰਮਾਂ ਤੋਂ ਛੱਡ ਕੇ, ਮਾੜੇ ਕੰਮਾਂ ਨੂੰ ਛੱਡ ਕੇ ਤੇ ਪੰਜਾਬ ਦੀ ਤਰੱਕੀ ਤੇ ਆਪਣੇ ਪਰਿਵਾਰ ਦੀ ਤਰੱਕੀ 'ਚ ਹਿੱਸਾ ਪਾਉਣ, ਕੰਮ ਕਰਨ ਆਪਣੇ ਪਰਿਵਾਰ ਦੀ ਬਿਹਤਰੀ ਲਈ। ਸੋ ਇਹ ਜਿਹੜਾ ਨਸ਼ੇ ਦਾ ਜਿਹੜਾ ਚੱਲ ਰਿਹਾ ਸਿਸਟਮ, ਜਿਹਨੂੰ ਹੁਣ ਲੋਕ ਅੱਗੇ ਆ ਕੇ ਕਾਫੀ ਇਹਨੂੰ ਕੰਟਰੋਲ ਕੀਤਾ ਜਾ ਰਿਹਾ ਤੇ ਇੱਥੇ ਜਿਹੜੇ ਇਸ ਮੁਹੱਲੇ ਦੇ ਲੋਕ ਵੀ ਨੇ, ਉਹ ਵੀ ਇਹਨਾਂ ਤੋਂ ਕਾਫੀ ਦੁਖੀ ਸੀ।